ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਇਸ ਕਲਾਸ ਅੰਦਰ Punjab Group D sewadar ਚੌਂਕੀਦਾਰ ਭਰਤੀ ਐਗਜ਼ਾਮ ਰਿਲੇਟਡ ਜੋ ਤੁਹਾਡਾ ਪੰਜਾਬੀ ਪੇਪਰ ਕੰਡਕਟ ਕਰਵਾਇਆ ਜਾਵੇਗਾ, ਤਾਂ ਉਸ ਦਾ ਆਪਾਂ ਮੌਕ ਟੈਸਟ ਕਰ ਰਹੇ ਹਾਂ। ਐਂਡ ਮੌਕ ਟੈਸਟ ਵਿੱਚ 50 ਕੁਐਸਚਨ ਉਸੇ ਤਰ੍ਹਾਂ ਸੈੱਟ ਕੀਤੇ ਗਏ ਨੇ ਜਿਸ ਤਰ੍ਹਾਂ ਤੁਹਾਡਾ ਐਗਜ਼ਾਮ ਬਣੇਗਾ, ਬਿਲਕੁਲ ਸਿਲੇਬਸ ਅਕੋਰਡਿੰਗ। ਤਾਂ ਤੁਸੀਂ ਚੈੱਕ ਕਰਨਾ ਕਿੰਨੇ ਆਨਸਰ ਤੁਹਾਡੇ ਸਹੀ ਜਾਂਦੇ ਨੇ ਐਂਡ ਕਲਾਸ ਦੇ ਅਖੀਰ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੀ। ਇਸ ਦੇ ਨਾਲ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕੁਐਸਚਨ ਨੰਬਰ ਫਸਟ, ਆਦਿ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ ਸੀ? ਸ੍ਰੀ ਗੁਰੂ ਰਾਮਦਾਸ ਜੀ, ਬਾਬਾ ਬੁੱਢਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਭੱਲਾ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਜੋ ਆਦਿ ਗ੍ਰੰਥ ਦਾ ਸੰਕਲਨ ਕੀਤਾ ਗਿਆ ਸੀ 1604 ਵਿੱਚ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਇਹ ਸ਼ਬਦ ਕਿਸ ਨੇ ਕਹੇ? ਸ੍ਰੀ ਗੁਰੂ ਨਾਨਕ ਦੇਵ ਜੀ, ਬਾਬਾ ਫਰੀਦ, ਭਾਈ ਵੀਰ ਸਿੰਘ ਜੀ, ਭਾਈ ਗੁਰਦਾਸ ਜੀ।
ਤਾਂ ਰਾਈਟ ਆਨਸਰ ਹੈ ਭਾਈ ਗੁਰਦਾਸ ਜੀ। ਤਾਂ ਇਹ ਸ਼ਬਦ ਭਾਈ ਗੁਰਦਾਸ ਜੀ ਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਕਿੰਨੀਆਂ ਬਾਣੀਆਂ ਸ਼ਾਮਲ ਹਨ? 907, 974, 62 ਜਾਂ 116? ਤਾਂ ਰਾਈਟ ਆਨਸਰ ਹੈ 62। ਠੀਕ ਹੈ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਜੋ 62 ਬਾਣੀਆਂ ਸ਼ਾਮਲ ਹਨ। ਅਨੰਦਪੁਰ ਸਾਹਿਬ ਦਾ ਪੁਰਾਤਨ ਨਾਮ ਕੀ ਸੀ? ਮੁਖਵਾਲ, ਗੁਰੂ ਕੀ ਕਾਸ਼ੀ, ਕੀਰਤਪੁਰ, ਗੁਰੂ ਕਾ ਬਾਗ। ਤਾਂ ਰਾਈਟ ਆਨਸਰ ਹੈ ਮੱਖੋਵਾਲ। ਠੀਕ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਦਾ ਜੋ ਪੁਰਾਣਾ ਨਾਮ ਸੀਗਾ ਮੱਖੋਵਾਲ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜਾ ਵਿਸ਼ੇਸ਼ ਨਗਾਰਾ ਬਣਵਾਇਆ? ਰਣਜੀਤ ਨਗਾਰਾ, ਵਿਜੇ ਨਗਾਰਾ, ਜੀਤ ਨਗਾਰਾ ਜਾਂ ਸਾਰੇ ਹੀ? ਤਾਂ ਰਾਈਟ ਆਨਸਰ ਹੈ ਰਣਜੀਤ ਨਗਾਰਾ। ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜੋ ਰਣਜੀਤ ਨਗਾਰਾ ਬਣਵਾਇਆ ਗਿਆ ਸੀ। ਅੱਡਰਾ ਸ਼ਬਦ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ? ਲੰਬਾ, ਹੁਸ਼ਿਆਰ, ਬੁੱਧੀਹੀਨ ਜਾਂ ਵੱਖਰਾ? ਤਾਂ ਰਾਈਟ ਆਨਸਰ ਹੈ ਵੱਖਰਾ। ਠੀਕ ਹੈ ਜੀ, ਅੱਡਰਾ ਸ਼ਬਦ ਦਾ ਜੋ ਸਮਾਨਾਰਥਕ ਸ਼ਬਦ ਹੈ ਵੱਖਰਾ। ਚਰਨ ਧੋ ਕੇ ਪੀਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਡਰ ਜਾਣਾ, ਆਦਰ ਕਰਨਾ, ਬਦਨਾਮੀ ਕਰਨਾ ਜਾਂ ਉੱਕਾ ਅਨਪੜ੍ਹ ਹੋਣਾ। ਤਾਂ ਰਾਈਟ ਆਨਸਰ ਹੈ ਆਦਰ ਕਰਨਾ। ਚਰਨ ਧੋ ਕੇ ਪੀਣੇ ਮੁਹਾਵਰੇ ਦਾ ਸਹੀ ਅਰਥ ਹੈਗਾ ਆਦਰ ਕਰਨਾ।
ਪੜਨਾਂਵ ਕਿੰਨੇ ਤਰ੍ਹਾਂ ਦੇ ਹਨ? 8, 4, 6 ਜਾਂ 5? ਤਾਂ ਰਾਈਟ ਆਨਸਰ ਹੈ 6। ਠੀਕ ਹੈ ਜੀ, ਪੜਨਾਂਵ ਦੀਆਂ ਜੋ ਕਿਸਮਾਂ ਨੇ 6। ਦੁਰਫਿੱਟੇ ਮੂੰਹ ਵਿਸਮਿਕ ਦੀ ਕਿਹੜੀ ਕਿਸਮ ਹੈ? ਪ੍ਰਸ਼ੰਸਾਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ, ਅਸੀਸਵਾਚਕ ਵਿਸਮਿਕ, ਫਿਟਕਾਰਵਾਚਕ ਵਿਸਮਿਕ। ਤਾਂ ਰਾਈਟ ਆਨਸਰ ਹੈ ਫਿਟਕਾਰਵਾਚਕ ਵਿਸਮਿਕ। ਠੀਕ ਹੈ ਜੀ, ਦੁਰਫਿੱਟੇ ਮੂੰਹ ਜੋ ਇੱਕ ਫਟਕਾਰਵਾਚਕ ਵਿਸਮਿਕ ਦੀ ਕਿਸਮ ਹੈ। ਸ਼ੁੱਧ ਸ਼ਬਦ ਦੀ ਪਹਿਚਾਣ ਕਰੋ। ਤਾਂ ਦੋਸਤੋ, ਜੋ ਨੀਚੇ ਚਾਰ ਆਪਸ਼ਨਸ ਦਿੱਤੀਆਂ ਗਈਆਂ ਨੇ, ਇਹਨਾਂ ਵਿੱਚੋਂ ਸਿਲੈਕਟ ਕਰਨਾ ਹੈ ਕਿ ਦੁਸ਼ਮਣ ਸ਼ਬਦ ਜੋ ਬਿਲਕੁਲ ਸ਼ੁੱਧ ਹੈ। ਤਾਂ ਰਾਈਟ ਆਨਸਰ ਹੈ ਫਸਟ। ਠੀਕ ਹੈ ਜੀ, ਯਾਨੀ ਕਿ ਊੜਾ ਆਪਸ਼ਨ ਆਪਣੀ ਬਿਲਕੁਲ ਸਹੀ ਹੈ। ਦਿੱਤੇ ਹੋਏ ਅੰਕ ਨੂੰ ਸ਼ੁੱਧ ਸ਼ਬਦਾਂ ਵਿੱਚ ਲਿਖੋ। ਤਾਂ ਰਾਈਟ ਆਨਸਰ ਹੈ ਆੜਾ। ਠੀਕ ਹੈ ਜੀ, ਯਾਨੀ ਕਿ ਜੋ 59 ਪਾਇਆ ਹੈ, ਇਹ ਆਪਣਾ ਜੋ ਸ਼ੁੱਧ ਆਪਾਂ ਪੰਜਾਬੀ ਵਿੱਚ ਲਿਖਾਂਗੇ ਤਾਂ ਇਸ ਤਰ੍ਹਾਂ ਲਿਖਾਂਗੇ। ਆਖਰੀ ਦੇਸੀ ਮਹੀਨਾ ਕਿਹੜਾ ਹੈ? ਚੇਤ, ਵਿਸਾਖ, ਮੱਘਰ, ਫੱਗਣ। ਤਾਂ ਰਾਈਟ ਆਨਸਰ ਹੈ ਫੱਗਣ। ਠੀਕ ਹੈ ਜੀ, ਫੱਗਣ ਜੋ ਆਖਰੀ ਦੇਸੀ ਮਹੀਨਾ ਹੈ। ਦੁਸਹਿਰਾ ਕਿਸ ਮਹੀਨੇ ਮਨਾਇਆ ਜਾਂਦਾ ਹੈ? ਮਾਘ, ਸਾਉਣ, ਅੱਸੂ, ਭਾਦੋ। ਤਾਂ ਰਾਈਟ ਆਨਸਰ ਹੈ ਅੱਸੂ। ਠੀਕ ਹੈ ਜੀ, ਦੁਸਹਿਰਾ ਜੋ ਦੇਸੀ ਮਹੀਨਾ ਹੁੰਦਾ ਹੈ, ਅੱਸੂ ਵਿੱਚ ਮਨਾਇਆ ਜਾਂਦਾ ਹੈ। ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ ਕਿਹੜੀ ਹੈ? ਮਾਝੀ, ਮਲਵਈ, ਦੁਆਬੀ, ਪੋਠੋਹਾਰੀ। ਤਾਂ ਰਾਈਟ ਆਨਸਰ ਹੈ ਮਲਵਈ, ਕਿਉਂਕਿ ਦੋਸਤੋ ਜੋ ਸਭ ਤੋਂ ਵੱਧ ਜ਼ਿਲ੍ਹੇ, 15 ਜ਼ਿਲ੍ਹੇ ਜੋ ਮਾਲਵਾ ਅਧੀਨ ਆਉਂਦੇ ਨੇ ਤੇ ਸਭ ਤੋਂ ਵੱਧ ਜੋ ਮਲਵਈ ਉਪਬੋਲੀ ਬੋਲੀ ਜਾਂਦੀ ਹੈ।
ਲਾਵਾਂ ਤੇ ਘੋੜੀਆਂ ਦਾ ਆਰੰਭ ਕਿਸ ਗੁਰੂ ਜੀ ਵੱਲੋਂ ਕੀਤਾ ਗਿਆ? ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਰਾਮਦਾਸ ਜੀ। ਠੀਕ ਹੈ ਜੀ, ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਜੋ ਲਾਵਾਂ ਅਤੇ ਘੋੜੀਆਂ ਦਾ ਆਰੰਭ ਕੀਤਾ ਗਿਆ ਸੀ।
ਪੰਜਵੀਂ ਨਿਉ ਦੀ ਰੀਤ ਸੰਬੰਧਿਤ ਹੈ? ਜਣੇਪੇ ਤੋਂ ਪੰਜਵੇਂ ਦਿਨ, ਵਿਆਹ ਸਮੇਂ, ਮਰਨ ਸਮੇਂ ਜਾਂ ਕੋਈ ਨਹੀਂ? ਤਾਂ ਰਾਈਟ ਆਨਸਰ ਹੈ ਜਣੇਪੇ ਤੋਂ ਪੰਜਵੇਂ ਦਿਨ। ਠੀਕ ਹੈ ਜੀ, ਪੰਜਵੀਂ ਨਿਉ ਦੀ ਜੋ ਰੀਤ ਦਾ ਸੰਬੰਧ ਹੈਗਾ ਜਣੇਪੇ ਤੋਂ ਪੰਜਵੇਂ ਦਿਨ। ਕਾਟੋ ਨਾਮਕ ਸਾਜ਼ ਕਿਹੜੇ ਨਾਚ ਨਾਲ ਸੰਬੰਧਿਤ ਹੈ? ਸੰਮੀ, ਗਿੱਧਾ, ਭੰਗੜਾ ਜਾਂ ਝੂਮਰ? ਤਾਂ ਰਾਈਟ ਆਨਸਰ ਹੈ ਭੰਗੜਾ। ਕਾਟੋ ਨਾਮਕ ਸਾਜ਼ ਜੋ ਵਰਤਿਆ ਜਾਂਦਾ ਹੈ ਭੰਗੜੇ ਅੰਦਰ। ਹੇਠ ਲਿਖਿਆਂ ਵਿੱਚੋਂ ਕਿਹੜਾ ਗਹਿਣਾ ਮਰਦਾਂ ਦਾ ਹੈ? ਸਰਪੇਸ, ਕਲੰਗੀ, ਕੁਤਬਲੀਦਰ ਜਾਂ ਸਾਰੇ ਹੀ? ਤਾਂ ਰਾਈਟ ਆਨਸਰ ਹੈ ਸਾਰੇ ਹੀ। ਠੀਕ ਹੈ ਜੀ, ਜੋ ਤਿੰਨੋਂ ਗਹਿਣੇ ਲਿਖੇ ਗਏ ਨੇ, ਇਹ ਸਾਰੇ ਹੀ ਜੋ ਮਰਦਾਂ ਦੇ ਗਹਿਣੇ ਨੇ। ਰਾਮ ਤੀਰਥ ਮੇਲਾ ਕਿੱਥੇ ਲੱਗਦਾ ਹੈ? ਜਲੰਧਰ, ਬਰਨਾਲਾ, ਅੰਮ੍ਰਿਤਸਰ, ਪਟਿਆਲਾ। ਤਾਂ ਰਾਈਟ ਆਨਸਰ ਹੈ ਅੰਮ੍ਰਿਤਸਰ। ਜੋ ਰਾਮ ਤੀਰਥ ਮੇਲਾ ਲੱਗਦਾ ਹੈ ਅੰਮ੍ਰਿਤਸਰ। ਗੁਰਮੁਖੀ ਵਰਣਮਾਲਾ ਦੇ ਮੂਲ ਸਵਰ ਕਿਹੜੇ ਹਨ? ਊੜਾ ਆੜਾ ਸੱਸਾ, ਊੜਾ ਆੜਾ ਈੜੀ, ਕੱਕਾ ਖੱਖਾ ਗੱਗਾ, ਈੜੀ ਸੱਸਾ ਹਾਹਾ। ਤਾਂ ਰਾਈਟ ਆਨਸਰ ਹੈ ਊੜਾ ਆੜਾ ਈੜੀ। ਠੀਕ ਹੈ ਜੀ, ਇਹ ਗੁਰਮੁਖੀ ਦੇ ਜੋ ਮੂਲ ਸਵਰ ਨੇ। ਪੰਜਾਬੀ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? 2, 3, 4 ਜਾਂ 5? ਤਾਂ ਰਾਈਟ ਆਨਸਰ ਹੈ 2, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਢੋਲ ਕਿਸ ਲੱਕੜ ਤੋਂ ਬਣਿਆ ਹੁੰਦਾ ਹੈ? ਸਫੈਦਾ, ਨਿੰਮ, ਟਾਹਲੀ ਜਾਂ ਅੰਬ? ਤਾਂ ਰਾਈਟ ਆਨਸਰ ਹੈ ਅੰਬ। ਠੀਕ ਹੈ ਜੀ, ਜੋ ਢੋਲ ਹੁੰਦਾ ਹੈ ਇਹ ਅੰਬ ਦੀ ਲੱਕੜ ਤੋਂ ਬਣਿਆ ਹੁੰਦਾ ਹੈ।
ਦਿੱਤੇ ਹੋਏ ਅੰਕ ਨੂੰ ਜੋ ਸ਼ੁੱਧ ਪੰਜਾਬੀ ਸ਼ਬਦ ਵਿੱਚ ਲਿਖਣਾ ਹੈ। ਤਾਂ ਰਾਈਟ ਆਨਸਰ ਹੈ ਸੱਸਾ। ਠੀਕ ਹੈ ਜੀ, ਜੋ 64 ਲਿਖਿਆ ਹੈ ਇਸ ਤਰ੍ਹਾਂ ਲਿਖਿਆ ਜਾਂਦਾ ਹੈ।
ਫੇਮ ਅੰਗਰੇਜ਼ੀ ਸ਼ਬਦ ਦਾ ਪੰਜਾਬੀ ਵਿੱਚ ਅਰਥ ਲੱਭੋ। ਹੁਸ਼ਿਆਰ, ਦਿਆਲੂ, ਹੌਸਲਾ ਜਾਂ ਪ੍ਰਸਿੱਧੀ। ਤਾਂ ਰਾਈਟ ਆਨਸਰ ਹੈ ਪ੍ਰਸਿੱਧੀ। ਠੀਕ ਹੈ ਜੀ, ਜੋ ਅੰਗਰੇਜ਼ੀ ਦਾ ਵਰਡ ਹੈ ਫੇਮ, ਇਹਦਾ ਜੋ ਪੰਜਾਬੀ ਵਿੱਚ ਅਰਥ ਹੁੰਦਾ ਹੈ ਪ੍ਰਸਿੱਧੀ।
ਜਗਰਾਵਾਂ ਦੀ ਰੋਸ਼ਨੀ ਮੇਲਾ ਕਿਸ ਮਹੀਨੇ ਲੱਗਦਾ ਹੈ? ਅੱਸੂ, ਫੱਗਣ, ਮੱਘਰ, ਕੱਤਕ। ਤਾਂ ਰਾਈਟ ਆਨਸਰ ਹੈ ਫੱਗਣ। ਠੀਕ ਹੈ ਜੀ, ਜੋ ਜਗਰਾਵਾਂ ਦਾ ਮੇਲਾ ਹੁੰਦਾ ਹੈ, ਇਹ ਫੱਗਣ ਮਹੀਨੇ ਲੱਗਦਾ ਹੈ। ਦੰਤੀ ਧੁਨੀਆਂ ਵਿੱਚ ਸ਼ਾਮਲ ਨਹੀਂ ਹੈ। ਲੱਲਾ, ਥੱਥਾ, ਰਾਰਾ, ਬੱਬਾ। ਤਾਂ ਰਾਈਟ ਆਨਸਰ ਹੈ ਬੱਬਾ, ਕਿਉਂਕਿ ਦੋਸਤੋ ਜੋ ਬੱਬਾ ਇੱਕ ਹੋਠੀ ਧੁਨੀ ਹੈ। ਲੋਫ ਅੰਗਰੇਜ਼ੀ ਸ਼ਬਦ ਦਾ ਪੰਜਾਬੀ ਵਿੱਚ ਅਰਥ ਪਹਿਚਾਨਣਾ ਹੈ। ਅਲਮਾਰੀ, ਰੋਟੀ ਦਾ ਟੁਕੜਾ, ਚੋਟੀ ਜਾਂ ਕਮੀ। ਤਾਂ ਰਾਈਟ ਆਨਸਰ ਹੈ ਰੋਟੀ ਦਾ ਟੁਕੜਾ। ਸ਼ੁੱਧ ਸ਼ਬਦ ਲੱਭੋ। ਤਾਂ ਰਾਈਟ ਆਨਸਰ ਹੈ ਊੜਾ। ਠੀਕ ਹੈ ਜੀ, ਜੋ ਫਸਟ ਅੰਮ੍ਰਿਤ ਲਿਖਿਆ ਹੈ, ਇਹ ਬਿਲਕੁਲ ਸਹੀ ਹੈ। ਨਵਾਬ ਦਾ ਇਸਤਰੀ ਲਿੰਗ ਚੁਣੋ। ਨਵਾਬਨ, ਨਵਾਬਣੀ, ਬੇਗਮ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਬੇਗਮ। ਠੀਕ ਹੈ ਜੀ, ਨਵਾਬ ਦਾ ਜੋ ਇਸਤਰੀ ਲਿੰਗ ਹੋਵੇਗਾ ਬੇਗਮ। ਥੋੜਾ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਨਿਸ਼ਚੈਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਪਰਿਣਾਮੀ ਵਿਸ਼ੇਸ਼ਣ। ਤਾਂ ਰਾਈਟ ਆਨਸਰ ਹੈ ਪਰਿਮਾਣਵਾਚਕ ਵਿਸ਼ੇਸ਼ਣ। ਠੀਕ ਹੈ ਜੀ, ਜੋ ਥੋੜਾ ਸ਼ਬਦ ਹੈਗਾ ਇੱਕ ਪਰਿਮਾਣਵਾਚਕ ਵਿਸ਼ੇਸ਼ਣ ਦਰਸਾਉਂਦਾ ਹੈ। ਜਿਹੜੇ ਇੱਥੇ ਭੈੜੇ ਉਹ ਲਾਹੌਰ ਵੀ ਭੈੜੇ ਅਖਾਣ ਵਰਤੀ ਜਾਂਦੀ ਹੈ। ਲਾਹੌਰ ਜਾ ਕੇ ਬੰਦਾ ਭੈੜਾ ਬਣ ਜਾਂਦਾ ਹੈ। ਬੰਦੇ ਦੀ ਬੁਰਾਈ ਉਸਦੇ ਹਮੇਸ਼ਾ ਨਾਲ ਰਹਿੰਦੀ ਹੈ। ਮਾੜੇ ਕੰਮ ਦਾ ਨਤੀਜਾ ਮਾੜਾ ਹੁੰਦਾ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਬੰਦੇ ਦੀ ਬੁਰਾਈ ਉਸਦੇ ਹਮੇਸ਼ਾ ਨਾਲ ਹੀ ਰਹਿੰਦੀ ਹੈ।
ਅਕ੍ਰਿਤਘਨ ਸ਼ਬਦ ਦਾ ਵਿਰੋਧੀ ਅਰਥਕ ਸ਼ਬਦ ਲਿਖੋ। ਕ੍ਰਿਤੱਘ, ਬਹਾਦਰ, ਡਰਪੋਕ ਜਾਂ ਸਾਰੇ ਹੀ।
ਤਾਂ ਰਾਈਟ ਆਨਸਰ ਹੈ ਕ੍ਰਿਤੱਘ। ਅਕ੍ਰਿਤਘਨ ਸ਼ਬਦ ਦਾ ਜੋ ਵਿਰੋਧੀ ਅਰਥ ਹੈਗਾ ਕ੍ਰਿਤੱਘ।
ਠਰਮਾ ਸ਼ਬਦ ਦਾ ਸਮਾਨਾਰਥਕ ਸ਼ਬਦ ਲਿਖੋ। ਧੀਰਜ, ਸਬਰ, ਸ਼ਾਂਤੀ ਜਾਂ ਸਾਰੇ ਹੀ। ਤਾਂ ਰਾਈਟ ਆਨਸਰ ਹੈ ਸਾਰੇ ਹੀ। ਠੀਕ ਹੈ ਜੀ, ਜੋ ਤਿੰਨੋਂ ਨੇ, ਧੀਰਜ, ਸਬਰ, ਸ਼ਾਂਤੀ, ਇਹ ਠਰਮਾ ਸ਼ਬਦ ਦੇ ਸਮਾਨਾਰਥਕ ਸ਼ਬਦ ਨੇ। ਗੋਦੜੀ ਦਾ ਲਾਲ ਮੁਹਾਵਰੇ ਦਾ ਅਰਥ ਦੱਸੋ। ਗੁੱਝਾ ਗੁਣਵਾਨ, ਮਰਨ ਕੰਢੇ ਹੋਣਾ, ਤੌਬਾ ਕਰਨੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਗੁੱਝਾ ਗੁਣਵਾਨ। ਠੀਕ ਹੈ ਜੀ, ਜੋ ਗੋਦੜੀ ਦਾ ਲਾਲ ਮੁਹਾਵਰਾ ਵਰਤਿਆ ਜਾਂਦਾ ਹੈ ਕਿਸੇ ਗੁੱਝੇ ਗੁਣਵਾਨ ਆਦਮੀ ਲਈ।
ਵਿਸਮਿਕ ਚਿੰਨ੍ਹ ਕਿੰਨੇ ਤਰ੍ਹਾਂ ਦੇ ਹੁੰਦੇ ਹਨ? 5, 9, 7 ਜਾਂ 8? ਤਾਂ ਰਾਈਟ ਆਨਸਰ ਹੈ 9। ਜੋ ਵਿਸਮਿਕ ਚਿੰਨ੍ਹ ਹੁੰਦੇ ਨੇ, ਇਹ 9 ਤਰ੍ਹਾਂ ਦੇ ਹੁੰਦੇ ਨੇ।
ਉਨੀਂਦਰਾ ਸ਼ਬਦ ਦਾ ਅਗੇਤਰ ਪਹਿਚਾਣੋ।
ਤਾਂ ਰਾਈਟ ਆਨਸਰ ਹੈ ਈੜੀ। ਠੀਕ ਹੈ, ਜੋ ਉਨ ਲਿਖਿਆ ਹੈ, ਇਹ ਉਨੀਂਦਰਾ ਸ਼ਬਦ ਦਾ ਅਗੇਤਰ ਹੈ।
ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਕਿਹੜੀ ਸੀ? ਮੁੱਦਕੀ, ਫਿਰੋਜ਼ਸ਼ਾਹ, ਆਲੀਵਾਲ, ਬੱਦੋਵਾਲ। ਤਾਂ ਰਾਈਟ ਆਨਸਰ ਹੈ ਮੁੱਦਕੀ। ਠੀਕ ਹੈ ਜੀ, ਮੁੱਦਕੀ ਦੀ ਜੋ ਲੜਾਈ ਸੀਗੀ, ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਸੀ।
ਬਾਰਾਂਮਾਂਹ ਅਤੇ ਆਸਾ ਦੀ ਵਾਰ ਕਿਸ ਗੁਰੂ ਸਾਹਿਬ ਦੀਆਂ ਰਚਨਾਵਾਂ ਹਨ? ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਨਾਨਕ ਦੇਵ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਜੋ ਬਾਰਾਂਮਾਂਹ ਤੇ ਆਸਾ ਦੀ ਵਾਰ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਹਨ।
ਲੋਹਗੜ੍ਹ ਦੇ ਕਿਲ੍ਹੇ ਦੀ ਉਸਾਰੀ ਕਿਸ ਵੱਲੋਂ ਕਰਵਾਈ ਗਈ? ਮਹਾਰਾਜਾ ਰਣਜੀਤ ਸਿੰਘ, ਬੰਦਾ ਸਿੰਘ ਬਹਾਦਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਹਰਗੋਬਿੰਦ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਹਰਗੋਬਿੰਦ ਜੀ। ਸ੍ਰੀ ਗੁਰੂ ਹਰਗੋਬਿੰਦ ਜੀ ਵੱਲੋਂ ਜੋ ਲੋਹਗੜ੍ਹ ਕਿਲ੍ਹੇ ਦੀ ਉਸਾਰੀ ਕਰਵਾਈ ਗਈ। ਚੰਦੂ ਸ਼ਾਹ ਕੌਣ ਸੀ? ਸਿੱਖ ਭਗਤ, ਸਰਹੰਦ ਦਾ ਸੂਬੇਦਾਰ, ਹਿੱਲ ਚੀਫ, ਲਾਹੌਰ ਦਾ ਦੀਵਾਨ। ਤਾਂ ਰਾਈਟ ਆਨਸਰ ਹੈ ਲਾਹੌਰ ਦਾ ਦੀਵਾਨ। ਠੀਕ ਹੈ ਜੀ, ਜੋ ਚੰਦੂ ਸ਼ਾਹ ਸੀਗਾ, ਲਾਹੌਰ ਦਾ ਦੀਵਾਨ ਸੀ।
ਕਿਹੜੀ ਲੜਾਈ ਵਿੱਚ 40 ਸਿੱਖ ਗੁਰੂ ਜੀ ਨੂੰ ਬੇਦਾਵਾ ਦੇ ਕੇ ਚਲੇ ਗਏ? ਅਨੰਦਪੁਰ ਦੀ ਪਹਿਲੀ ਲੜਾਈ, ਅਨੰਦਪੁਰ ਦੀ ਦੂਜੀ ਲੜਾਈ, ਭੰਗਾਣੀ ਦੀ ਲੜਾਈ, ਚਮਕੌਰ ਸਾਹਿਬ ਦੀ ਲੜਾਈ। ਤਾਂ ਰਾਈਟ ਆਨਸਰ ਹੈ ਅਨੰਦਪੁਰ ਦੀ ਦੂਜੀ ਲੜਾਈ। ਠੀਕ ਹੈ ਜੀ, ਅਨੰਦਪੁਰ ਸਾਹਿਬ ਦੀ ਜੋ ਦੂਜੀ ਲੜਾਈ ਹੋਈ ਸੀ, ਇਸ ਵਿੱਚ ਜੋ 40 ਸਿੱਖਾਂ ਦੁਆਰਾ ਗੁਰੂ ਜੀ ਨੂੰ ਬੇਦਾਵਾ ਦੇ ਕੇ ਚਲੇ ਗਏ ਸੀ। ਘਿਓ ਦੇ ਦੀਵੇ ਬਾਲਣਾ ਮੁਹਾਵਰੇ ਦਾ ਅਰਥ ਲਿਖੋ। ਬਹੁਤ ਖੁਸ਼ੀ ਮਨਾਉਣਾ, ਤਸੱਲੀ ਕਰਾ ਦੇਣਾ, ਬਹੁਤ ਪਿਆਰ ਹੋਣਾ, ਲੜਨ ਨੂੰ ਪੈਣਾ। ਤਾਂ ਰਾਈਟ ਆਨਸਰ ਹੈ ਬਹੁਤ ਖੁਸ਼ੀ ਮਨਾਉਣਾ। ਠੀਕ ਹੈ ਜੀ, ਘਿਓ ਦੇ ਦੀਵੇ ਬਾਲਣੇ ਦਾ ਅਰਥ ਹੈਗਾ ਬਹੁਤ ਖੁਸ਼ੀ ਮਨਾਉਣਾ। ਆਪਣਾ ਨਿੱਘਰ ਪਰਾਇਆ ਢਿੱਗਰ ਅਖਾਣ ਦਾ ਭਾਵ ਹੈ ਕੰਮ ਆਪ ਨੂੰ ਨਾ ਕਰਨਾ ਆਉਣਾ ਅਤੇ ਦੋਸ਼ ਦੂਜਿਆਂ ਨੂੰ ਦੇਣਾ, ਆਪਣੀ ਚੀਜ਼ ਦੀ ਵਧੇਰੇ ਸਿਫਤ ਕਰਨੀ ਅਤੇ ਦੂਜਿਆਂ ਦੀ ਚੀਜ਼ ਨੂੰ ਨਿੰਦਣਾ, ਚੀਜ਼ ਥੋੜ੍ਹੀ ਹੋਣੀ, ਢੰਡੋਰਾ ਜ਼ਿਆਦਾ ਪਿੱਟਣਾ, ਮੂਰਖ ਕੁਝ ਕਰਨ ਲੱਗਿਆ ਸਮਾਂ ਨਹੀਂ ਵਿਚਾਰਦਾ। ਤਾਂ ਰਾਈਟ ਆਨਸਰ ਹੈ ਆੜਾ, ਮਤਲਬ ਕਿ ਆਪਣੀ ਚੀਜ਼ ਦੀ ਵਧੇਰੇ ਸਿਫਤ ਕਰਨੀ ਅਤੇ ਦੂਜਿਆਂ ਦੀ ਚੀਜ਼ ਨੂੰ ਨਿੰਦਣਾ। ਕੱਖਾਂ ਦੀ ਕੁੱਲੀ ਹਾਥੀ ਦੰਦ ਪਰਨਾਲਾ ਅਖਾਣ ਦਾ ਭਾਵ ਦੱਸੋ। ਕਿਸੇ ਖਸਤਾ ਚੀਜ਼ ਨੂੰ ਸ਼ਿੰਗਾਰਨ ਲਈ ਵਧੇਰੇ ਖਰਚ ਕਰਨਾ, ਜਿਹੜਾ ਕੰਮ ਅੱਜ ਹੋ ਜਾਵੇ ਉਹ ਚੰਗਾ ਹੁੰਦਾ ਹੈ, ਜਿਹੜਾ ਜਿਸ ਕੋਲ ਰਹਿੰਦਾ ਹੈ ਉਸਦਾ ਸਾਥ ਦਿੰਦਾ ਹੈ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਕਿਸੇ ਖਸਤਾ ਚੀਜ਼ ਨੂੰ ਸ਼ਿੰਗਾਰਨ ਲਈ ਵਧੇਰੇ ਖਰਚ ਕਰਨਾ। ਅਤੇ, ਕਿਉਂਕਿ, ਕੇ, ਸਗੋਂ, ਪਰ ਉਦਾਹਰਨ ਹੈ। ਸੰਬੰਧਿਕ, ਯੋਜਕ, ਦੋਵੇਂ ਹੀ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਯੋਜਕ। ਠੀਕ ਹੈ ਜੀ, ਇਹ ਜੋ ਸਾਰੇ ਹੀ ਸ਼ਬਦ ਦਿੱਤੇ ਗਏ ਨੇ, ਇਹ ਯੋਜਕ ਹਨ। ਪੰਜਾਬੀ ਭਾਸ਼ਾ ਦੀ ਟਕਸਾਲੀ ਜਾਂ ਕੇਂਦਰੀ ਬੋਲੀ ਕਿਹੜੀ ਹੈ? ਮਾਝੀ, ਮਲਵਈ, ਪੋਠੋਹਾਰੀ ਜਾਂ ਪੁਆਧੀ? ਤਾਂ ਰਾਈਟ ਆਨਸਰ ਹੈ ਮਾਝੀ। ਠੀਕ ਹੈ ਜੀ, ਮਾਝੀ ਜੋ ਪੰਜਾਬੀ ਭਾਸ਼ਾ ਦੀ ਟਕਸਾਲੀ ਬੋਲੀ ਹੈ। ਲੋਹੜੀ ਕਿਸ ਦੇਸੀ ਮਹੀਨੇ ਦਾ ਤਿਉਹਾਰ ਹੈ? ਪੋਹ, ਮਾਘ, ਕੱਤਕ, ਫੱਗਣ।
ਤਾਂ ਰਾਈਟ ਆਨਸਰ ਹੈ ਪੋਹ। ਠੀਕ ਹੈ ਜੀ, ਜੋ ਲੋਹੜੀ ਪੋਹ ਦੇ ਅਖੀਰਲੇ ਦਿਨ ਮਨਾਈ ਜਾਂਦੀ ਹੈ। ਪਾਕਿਸਤਾਨ ਵਿੱਚ ਪੰਜਾਬੀ ਭਾਸ਼ਾ ਲਈ ਕਿਹੜੀ ਲਿਪੀ ਵਰਤੀ ਜਾਂਦੀ ਹੈ? ਸ਼ਾਹਮੁਖੀ, ਗੁਰਮੁਖੀ, ਦੇਵਨਾਗਰੀ ਜਾਂ ਸਾਰੇ ਹੀ? ਤਾਂ ਰਾਈਟ ਆਨਸਰ ਹੈ ਸ਼ਾਹਮੁਖੀ। ਠੀਕ ਹੈ ਜੀ, ਜੋ ਪਾਕਿਸਤਾਨ ਵਿੱਚ ਪੰਜਾਬੀ ਭਾਸ਼ਾ ਹੈ, ਉਹਦੀ ਜੋ ਸ਼ਾਹਮੁਖੀ ਲਿਪੀ ਹੈ। ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੇ ਲਗਾਅ ਅੱਖਰ ਹਨ? 2, 3, 4 ਜਾਂ 5? ਤਾਂ ਰਾਈਟ ਆਨਸਰ ਹੈ 3। ਠੀਕ ਹੈ ਜੀ, ਬਿੰਦੀ, ਟਿੱਪੀ ਅਤੇ ਅੱਧਕ ਜੋ ਪੰਜਾਬੀ ਵਿੱਚ ਤਿੰਨ ਲਗਾਅ ਅੱਖਰ ਨੇ। ਆਨੰਦ ਕਾਰਜ ਦੀ ਰਸਮ ਕਿਸ ਗੁਰੂ ਦੁਆਰਾ ਆਰੰਭ ਕੀਤੀ ਗਈ ਸੀ? ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਅਮਰਦਾਸ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਮਰਦਾਸ ਜੀ।
ਇਸ ਤਰ੍ਹਾਂ ਦੋਸਤੋ, ਆਪਣੇ ਪੰਜਾਬੀ ਏ ਪੇਪਰ ਦਾ ਮੌਕ ਟੈਸਟ ਸਮਾਪਤ ਹੋਇਆ। ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਨੰਬਰ ਤੁਹਾਡੇ ਬਣਦੇ ਨੇ।